ਥੱਲੇ ਬੌਲਾ ਬਈ ਹਰਿੰਦਰ, ਇੱਕ ਦਿਨ ਦੀ ਸੂਈ ਥੱਲੇ ਬਾਰਾਂ ਕਿਲੋ ਬਈ ਕੰਡੇ ਵਾਲਾ।
ਮੁੱਲ ਇਹਦਾ ਪਾ ਕੀਤਾ ਸੀ।
ਮੁੱਲ ਦਾ ਛਿਆਲੀ ਹਜ਼ਾਰ ਤੇ ਸੌ ਕਿਲੋਮੀਟਰ ਪਹੁੰਚ ਜੇ ਨਹੀਂ ਕਿ
ਇਹ ਆਪਾਂ ਕੀ ਮੁੱਲ ਕਰਨਾ, ਕਿੰਨਾ ਦੁੱਧ ਹੈ ਇਹਦੇ ਥੱਲੇ ਤੇ ਕੀ ਮੁੱਲ ਕਰਨਾ ਇਹਦਾ ਆਪਾਂ ਬਾਈ?
ਇਹ ਅੰਦਰ ਪੱਚੀ ਹਜ਼ਾਰ ਤੇ ਸੌ ਕਿਲੋਮੀਟਰ ਪਹੁੰਚ ਕਰ ਦੇਣੀ ਆ ਬਈ।
ਤੇ ਦੁੱਧ ਬਾਈ ਇਹਦੇ ਥੱਲੇ ਕਿੰਨਾ ਏ?
ਦਸ ਕਿਲੋ ਦਾ ਦੁੱਧ ਬਈ ਕੰਡੇ ਵਾਲਾ। ਦੁੱਧ ਬਹੁਤ ਚੰਗਾ ਹੋਣਾ, ਮੱਝਾਂ ਵਰਗਾ ਦੁੱਧ ਹੋਣਾ। ਜਿਹੜੇ ਬੰਦੇ ਨੇ ਮੱਝ ਦੇ ਡੇਢ ਲੱਖ ਰੁਪਏ ਲਾਉਣਾ, ਉਹ ਇਹ ਤੇ ਲਾ ਦੇਵੇ ਪੰਤਾਲੀ ਛਿਆਲੀ ਹਜ਼ਾਰ ਰੁਪਿਆ। ਮੋਟੀ ਅੰਦਰ ਬਈ ਕਿੰਨਾ ਟਾਈਮ ਹੋਇਆ ਕਿਤੇ ਆਪਾਂ ਨੂੰ ਬੈਠੇ ਨੂੰ ਨਾ। ਦਸ ਕਿਲੋ ਦੁੱਧ ਆਪਣੇ ਘਰੋਂ ਕੋਈ ਚੋ ਕੇ ਲੈ ਜੇ ਬਈ, ਹੋਵੇ ਤਾਂ ਗਿਆਰਾਂ ਬਾਰਾਂ ਹੀ ਹੋਵੇ, ਪਰ ਦਸ ਕਿਲੋ ਦੁੱਧ ਦੀ ਆਪਣੀ ਗਾਰੰਟੀ ਆ ਬਈ।
ਦਸ ਕਿਲੋ ਦੁੱਧ ਤੇ ਕੀ ਮੁੱਲ?
ਪੱਚੀ ਹਜ਼ਾਰ ਤੇ ਸੌ ਕਿਲੋਮੀਟਰ ਪਹੁੰਚ ਕਰ ਦਾਂਗੇ ਬਈ। ਦੀ ਬਈ ਪੰਜਾਹ ਹਜ਼ਾਰ ਰੁਪਏ ਦੀ ਖੀਰੀ ਵੱਛੀ ਮਿਲੂਗੀ, ਉਹਦੀ ਲੈਣੀ ਹੋਵੇ ਤਾਂ ਕਿੰਨੀ।
ਬਿਲਕੁਲ ਹਨਾ, ਦੁੱਧ ਇਹਦੇ ਥੱਲੇ ਤਿਆਰ ਆ ਤੇ ਕੀ ਮੁੱਲ ਚ ਦੇਣੀ ਆ?
ਦਸ ਕਿਲੋ ਦੁੱਧ ਤਿਆਰ ਆ ਹਰਿੰਦਰ ਬਈ ਥੱਲੇ ਪੂਰਾ ਕੰਡੇ ਵਾਲਾ।
ਠੀਕ ਆ ਬਾਈ, ਤੇ ਇਹ ਕੀ ਮੁੱਲ ਚ ਦੇਣੀ ਆ ਬਾਈ?
ਇਹ ਪੱਚੀ ਹਜ਼ਾਰ ਤੇ ਸੌ ਕਿਲੋਮੀਟਰ ਪਹੁੰਚ ਕਰ ਦੇਣੀ ਆ ਹਰਿੰਦਰ ਬਾਈ। ਇੱਥੇ ਵੈਸੇ ਲਾ ਦੇਵੇ ਬਈ ਪੰਜਾਹ ਹਜ਼ਾਰ ਰੁਪਿਆ, ਪੰਜਾਹ ਦਾ ਨਹੀਂ ਚੱਲ ਮੁੱਲ ਦਾ ਛਿਆਲੀ ਹਜ਼ਾਰ ਰੁਪਿਆ, ਆਪਾਂ ਛਿਆਲੀ ਹਜ਼ਾਰ ਤੇ ਸੌ ਕਿਲੋਮੀਟਰ ਪਹੁੰਚ ਕਰਨੀ ਆ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਹੁੰਚਿਆ ਵੀਰੇ ਲੱਖੇ ਦੇ ਫਾਰਮ ਤੇ। ਬਾਈ ਦਾ ਪਿੰਡ ਹੈਗਾ ਕੋਟ ਕਰੋੜ ਖੁਰਦ, ਤਹਿਸੀਲ ਤਲਵੰਡੀ ਭਾਈ ਤੇ ਜ਼ਿਲ੍ਹਾ ਫਿਰੋਜ਼ਪੁਰ। ਇਸ ਵੀਡੀਓ ਦੇ ਵਿੱਚ ਆਪਾਂ ਟੋਟਲ ਜਿਹੜੇ ਤੁਹਾਨੂੰ ਤਿੰਨ ਨਗ ਕਵਰ ਕਰਕੇ ਦਿਖਾਵਾਂਗੇ, ਤਿੰਨਾਂ ਦੇ ਰੇਟ ਬਿਲਕੁਲ ਨਿੱਕੇ ਨਿੱਕੇ ਜਿਹੇ ਰਹਿਣੇ ਆ।
ਹਾਂਜੀ,
ਦੁੱਧ ਦੁੱਧ ਬਾਰੇ, ਸੂਏ ਸਾਇਆਂ ਬਾਰੇ ਸਾਰੀ ਜਾਣਕਾਰੀ ਲੈਣੇ ਆ। ਕੋਈ ਵੀ ਜਾਨਵਰ ਖਰੀਦਣਾ ਏ ਉਹ ਤੁਸੀਂ ਆਪਦੀ ਸਮਝ ਦੇ ਨਾਲ ਖਰੀਦਣਾ, ਕਿਉਂਕਿ ਬਾਈ ਦਾ ਹੈਗਾ ਵਪਾਰ ਦਾ ਕੰਮ। ਬਾਈ ਨੂੰ ਜਿਹੜੀ ਚੀਜ਼ ਅੱਗੇ ਦੱਸ ਕੇ ਜਾਂ ਬਾਈ ਦੀ ਜਿਹੜੀ ਸਮਝ ਹੁੰਦੀ ਆ ਉਸ ਹਿਸਾਬ ਨਾਲ ਖਰੀਦ ਲੈਂਦਾ ਜਾਨਵਰ। ਅੱਗੇ ਜਿਹੜਾ ਤੁਸੀਂ ਜਾਨਵਰ ਖਰੀਦਣਾ ਉਹ ਆਪਦੀ ਸਮਝ ਨਾਲ। ਲੱਖੇ ਵੀਰੇ, ਸਭ ਤੋਂ ਪਹਿਲਾਂ ਸਵਾਗਤ ਆ ਤੁਹਾਡਾ ਆਪਣੇ ਚੈਨਲ ਦੇ ਉੱਪਰ ਜੀ।
ਬਹੁਤ ਬਹੁਤ ਸਵਾਗਤ ਹੈ ਹਰਿੰਦਰ ਬਾਈ ਤੁਹਾਡਾ।
ਤੇ ਲੱਖੇ ਬਾਈ, ਆਪਾਂ ਜ਼ਿਆਦਾ ਸਮਾਂ ਨਾ ਲਈਏ, ਰੇਟ ਜਿਵੇਂ ਆਪਾਂ ਸ਼ਾਰਟ ਚ ਦੱਸ ਛੋਟੇ ਛੋਟੇ ਹੀ ਹਨਾ। ਪਹਿਲਾਂ ਸਭ ਤੋਂ ਪਹਿਲਾਂ ਜਿਹੜੀ ਤਾਜੀ ਬਾਰੇ ਦੱਸ ਦੀ ਬਾਈ, ਕਿੰਨਵਾਂ ਸੂਆ ਸੂਪੀ ਆ, ਕਿੰਨੇ ਕ ਟਾਈਮ ਦਾ ਸੂਆ ਏ, ਬੱਚਾ ਕੀ ਦੇਗੀ ਬਾਈ?
ਹਾਂਜੀ, ਇਹ ਹਰਿੰਦਰ ਵੀ ਇੱਕ ਦਿਨ ਦਾ ਸੂਆ, ਜੇਰ ਜੂਰ ਪੈ ਗਈ ਆਪਣੇ ਕੋਲ ਫੋਟੋਆਂ ਵੀਡੀਓ ਹੈਗਾ ਵੀ ਆਪਣੇ ਅਗਲੇ ਘਰ ਤੱਕ ਦੀ ਵੀ ਗਾਰੰਟੀ ਆ ਵੀ ਜੇਰ ਦੀ ਕੋਈ ਵੀ ਨੁਕਸ ਨਿਕਲੇ ਅੰਦਰੋਂ ਹਨਾ।
ਠੀਕ ਆ ਬਾਈ, ਠੀਕ ਆ ਬਾਈ,
ਤੇ ਦਸ ਗਿਆਰਾਂ ਬਾਰਾਂ ਲੀਟਰ ਬੋਲਾ ਇਹ ਥੱਲੇ ਬਈ ਤਿਆਰ ਇੱਕ ਦਿਨ ਦੀ ਸੂਈ ਥੱਲੇ।
ਠੀਕ ਆ ਬਾਈ।
ਦੂਜਾ ਸੂਆ ਸੂਈ ਵੀ ਆ ਬਈ, ਸਿੰਗ ਆ, ਠੰਡੀ ਸੀਲ ਪੂਰੀ ਫੁੱਲ ਆ, ਜਿਵੇਂ ਮਰਜ਼ੀ ਕੋਈ ਐਂ ਹੱਥ ਲਾਈ ਚੱਲੇ ਬਿਨਾਂ ਨਿਆਣੇ ਤੋਂ ਲੈ।
ਲੱਖੇ ਜਿਵੇਂ ਬਾਈ ਥਣ ਭਾਂਡਾ ਸੋਹਣਾ ਹਨਾ, ਤੇ ਕਿੰਨੇ ਕੁ ਦੁੱਧ ਚਲੀ ਜਾਊ ਅੰਦਾਜ਼ਾ?
ਹਾਂਜੀ ਬਈ, ਸਤਾਰਾਂ ਅਠਾਰਾਂ ਲੀਟਰ ਦੁੱਧ ਆਰਾਮ ਨਾਲ ਹੀ ਦੇਊਗੀ ਬਈ, ਕੋਈ ਵੀਹ ਕਰ ਲੇਦਾ ਕਰ ਲਵੇ ਬਈ। ਇਹਦਾ ਮੈਨੂੰ ਵੀ ਪਹਿਲਾਂ ਆਏ ਸੀਗਾ ਵੀ ਦੁੱਧ ਥੋੜਾ ਦਊਗੀ, ਪਹਿਲਾਂ ਗੱਭਣ ਦੀ ਵੀਡੀਓ ਪਾਈ ਸੀ ਇਹਦੀ, ਉਹ ਚ ਦੁੱਧ ਬਈ ਪੰਦਰਾਂ ਸੋਲਾਂ ਕਿਲੋ ਦੇਊਗੀ, ਉਹ ਤਿਆਰੀ ਘੱਟ ਸੀ, ਪਰ ਹੁਣ ਜਿਹੜੇ ਉਹਨਾਂ ਨੇ ਤਿਆਰੀ ਕੀਤੀ ਆ ਬਈ ਸਤਾਰਾਂ ਅਠਾਰਾਂ ਲੀਟਰ ਦੁੱਧ ਇਹਦੇ ਆਰਾਮ ਨਾਲ ਹੀ ਦੇਈ ਜਾਣਾ ਬਈ।
ਹਾਂ ਲੱਖੇ ਤੋਰ ਇੱਕ ਵਾਰੀ ਇਹਨੂੰ ਹਨਾ, ਉਹ ਜਿਹੜੇ ਹਿਸਾਬ ਨਾਲ ਥਣ ਥਣ ਸੋਹਣਾ ਲੱਗਿਆ ਲੱਖੇ, ਚਵਾਈ ਤੁਸੀਂ ਕਿਹੜਾ ਕੀਤੀ ਵੀ ਹੋਊਗੀ, ਕਿਵੇਂ ਆ ਧਾਰ ਧੂਰ ਬਾਈ?
ਚਵਾਈ ਬਾਈ ਕੀਤੀ ਆ, ਬੋਲਾ ਕੱਢੇ ਤਾਂ ਹੀ ਗਿਆ ਵੀ ਸਾਢੇ ਗਿਆਰਾਂ ਬਾਰਾਂ ਕਿਲੋ ਬੋਲਾ ਬਈ ਤਿਆਰ ਆ ਕੰਡੇ ਵਾਲਾ।
ਠੀਕ ਹੈ ਨਾ ਬਈ। ਤੇ
ਚਵਾਈ ਦਾ ਬਈ ਵੇਖ ਕੇ ਰੂਹ ਹੀ ਖੁਸ਼ ਹੁੰਦੀ ਆ।
ਵਾਹ ਬਾਈ, ਜੇ ਉਹੀ ਜਿਹੜਾ ਇਹਨੂੰ ਸਿੰਗ ਦਾ ਬੱਟਾ ਪੈਣਾ ਉਹੀ ਇਹਦਾ ਰੇਟ ਘਟਣਾ ਹਨਾ, ਤੇ ਨਹੀਂ ਤਾਂ ਚੱਲ ਇਹੋ ਜਿਹੇ ਲੇਵੇ ਵਾਲੀ ਤੇ ਜਾਨਖਾਂ ਵਾਲੀ ਬੱਚੀ ਦਾ ਰੇਟ ਪਤਾ ਹੀ ਹੈ ਵੀ ਹਨਾ।
ਹਾਂਜੀ ਬਈ
ਤੇ ਤੁਸੀਂ ਇੱਥੋਂ ਦੇਖੋ ਸੋਹਣਾ ਥਣ ਥਣ ਸੋਹਣਾ ਲੱਗਿਆ ਪਿਆ ਹਨਾ, ਚਾਰੇ ਥਣਾਂ ਦਾ ਸਾਈਜ਼ ਇੱਕੋ ਜਿਹਾ ਏ। ਬਾਕੀ ਲੱਖੇ ਕੀ ਮੁੱਲ ਕਰਨਾ ਇਹਦਾ ਹਨਾ, ਤੇ ਬੋਲਾ ਕਿੰਨਾ ਤਿਆਰ ਆ ਤੇ ਮੁੱਲ ਕੀ ਕਰਨਾ ਇਹਦਾ?
ਹਰਿੰਦਰ ਬਾਈ, ਇੱਕ ਦਿਨ ਦੀ ਸੂਈ ਥੱਲੇ ਬਾਰਾਂ ਕਿਲੋ ਬੋਲਾ ਤਿਆਰ ਆ ਬਈ, ਮਗਰ ਇਹਦੇ ਬੱਚਾ ਜੇ ਸਿੰਗ ਨਾ ਹੁੰਦੇ ਬਈ ਪੈਂਹਠ ਹਜ਼ਾਰ ਰੁਪਏ ਦੀ ਗਾਂ ਸੀ ਆਈ। ਜਿਹੜੇ ਹਿਸਾਬ ਨਾਲ ਲੋਕੀ ਕ੍ਰੋਸ ਅੰਗ ਲੱਭਦੇ ਆ ਨਾ ਵੀ ਮਿਲ ਜਾਵੇ, ਜਿਹੜੇ ਬੰਦੇ ਨੇ ਮੱਝ ਦੇ ਬਈ ਇੱਕ ਲੱਖ ਸੱਠ ਸੱਤਰ ਹਜ਼ਾਰ ਰੁਪਏ ਲਾਉਣਾ, ਉਹ ਇਹ ਤੇ ਵੈਸੇ ਲਾ ਦੇਵੇ ਬਈ ਪੰਜਾਹ ਹਜ਼ਾਰ ਰੁਪਿਆ, ਪੰਜਾਹ ਦਾ ਨਹੀਂ ਚੱਲ ਮੁੱਲ ਦਾ ਛਿਆਲੀ ਹਜ਼ਾਰ ਰੁਪਿਆ, ਆਪਾਂ ਛਿਆਲੀ ਹਜ਼ਾਰ ਚ ਸੌ ਕਿਲੋਮੀਟਰ ਪਹੁੰਚ ਕਰਨੀ ਆ, ਇਦੋਂ ਇੱਕ ਰੁਪਿਆ ਨਹੀਂ ਵਿੱਚੋਂ ਵੀ ਕੱਟਣਾ। ਜੇ ਕਿਸੇ ਵੀਰ ਭਰਾ ਨੇ ਆਪਦੀ ਗੱਡੀ ਕਰਾ ਕੇ ਲੈਣੀ, ਉਹ ਚ ਆਪਾਂ ਕਿਰਾਏ ਵਾਲੇ ਪੈਸੇ ਛੋਟ ਕਰ ਦਾਂਗੇ ਬਸ।
ਲੱਖੇ ਬਾਈ ਦੂਸਰੇ ਨੰਬਰ ਵਾਲੀ ਬਾਰੇ ਦੱਸਦੀ ਬਾਈ, ਪਹਿਲਾਂ ਇਹਦੀ ਫੇਸ ਫੂਸ ਕੁਆਲਿਟੀ ਦਿਖਾ ਦੀ ਬਾਈ ਇਹਦੀ ਹਨਾ।
ਤੇ ਹਰਿੰਦਰ
ਇਹ ਇੱਥੋਂ ਤੁਸੀਂ ਦੇਖੋ, ਤੇ ਜਾਤ ਬਰੀਡ ਬੜੀ ਆ ਬੱਚੀ ਦੀ ਹਨਾ।
ਲੈ ਬਈ
ਲੱਖੇ ਕਿੰਨਾ ਕੁ ਦੁੱਧ ਇਹਦੇ ਥੱਲੇ ਤਿਆਰ ਆ ਤੇ ਕੀ ਮੁੱਲ ਚ ਦੇਣੀ ਆ?
ਦਸ ਕਿਲੋ ਦੁੱਧ ਤਿਆਰ ਆ ਹਰਿੰਦਰ ਬਾਈ ਥੱਲੇ ਪੂਰਾ ਕੰਡੇ ਵਾਲਾ।
ਠੀਕ ਆ ਬਾਈ, ਤੇ ਇਹ ਕੀ ਮੁੱਲ ਚ ਦੇਣੀ ਆ ਬਾਈ?
ਇਹ ਪੱਚੀ ਹਜ਼ਾਰ ਤੇ ਸੌ ਕਿਲੋਮੀਟਰ ਪਹੁੰਚ ਕਰ ਦੇਣੀ ਆ ਹਰਿੰਦਰ ਬਾਈ। ਇਹਦੇ ਨਾਲ ਇਧਰਲੇ ਥਾਂ ਤੇ ਨਾ ਧਾਰਾ ਘਾਟਾ ਅੱਧਾ ਹੈਗਾ, ਅੱਧਾ ਥਾਣ ਬਰਾਬਰ ਤਿਲ ਕਰਕੇ ਦੇਣੀ ਆ ਬਾਈ। ਕੋਈ ਬੰਦਾ ਇੱਥੇ ਆ ਕੇ ਨਕਾਤੀ ਨਾ ਮਾਰੇ, ਕੋਈ ਥਾਣ 'ਚ ਕੋਈ ਗੰਢ ਨਹੀਂ, ਕੋਈ ਵਿੱਚ ਇਹਦੇ ਨਾੜ ਨਹੀਂ, ਵਧੀਆ ਥਾਣਾ, ਪੋਲਾ ਥਾਣਾ, ਕੋਈ ਪਾਸਾ ਨਹੀਂ ਤਾਂ ਉਹ ਕਰੜਾਗਾ, ਸਹੀ ਹੈ ਜਮਾਂ ਕੰਮ।
ਠੀਕ ਆ ਨਾ ਬਾਈ,
ਤੇ ਤਿਲ ਕਰਕੇ ਦੇਣੀ ਆ।
ਠੀਕ ਆ ਨਾ ਬਾਈ।
ਦਸ ਕਿਲੋ ਦੁੱਧ ਆਪਣੇ ਘਰੋਂ ਕੋਈ ਚੋ ਕੇ ਲੈ ਜੇ ਬਈ, ਹੋਵੇ ਤਾਂ ਗਿਆਰਾਂ ਬਾਰਾਂ ਹੀ ਹੋਵੇ, ਪਰ ਦਸ ਕਿਲੋ ਦੁੱਧ ਦੀ ਆਪਣੀ ਗਾਰੰਟੀ ਆ ਬਈ।
ਦਸ ਕਿਲੋ ਦੁੱਧ ਤੇ ਕੀ ਮੁੱਲ ਆ?
ਪੱਚੀ ਹਜ਼ਾਰ ਤੇ ਸੌ ਕਿਲੋਮੀਟਰ ਪਹੁੰਚ ਕਰ ਦਾਂਗੇ ਬਈ।
ਤੋਰੀ ਲੱਖੇ ਨੂੰ ਹਨਾ ਵੀ। ਤੇ ਵੱਛੀ ਇਹ ਵੀ ਬਈ ਬਹੁਤ ਵੱਡੀ ਆ ਹਨਾ, ਤੇ ਜੇ ਆਪਾਂ ਕਹਿ ਦਈਏ ਤੁਸੀਂ ਬਾਕੀ ਜਾਤ ਬਰੀਡ ਬਹੁਤ ਆ।
ਬਾਕੀ ਹਰਿੰਦਰ ਹੀਟ ਚਾਹੇ ਹਨਾ, ਅਗਲਾ ਜਾ ਕੇ ਆਦਾ ਟੀਕਾ ਜਿਹੜਾ ਮਰਜ਼ੀ ਭਰਾ ਲਵੇ।
ਠੀਕ ਆ, ਠੀਕ ਆ ਹਨਾ ਬਈ। ਉਹ ਬਾਈ ਨੇ ਦੱਸਤਾ ਇਹ ਜਿਹੜੀ ਇਹਦੇ ਚ ਪ੍ਰੋਬਲਮ ਹੈਗੀ ਆ ਹਨਾ। ਤੇ ਮੋੜ ਲਾ ਲੱਖੇ ਬਈ,
ਤੇ ਹਰਿੰਦਰ ਦੱਸ ਦੇ ਫਿਰ ਏਡੀਆਂ ਏਡੀਆਂ ਵੱਛੀਆਂ ਵਾਲਾ ਵੱਛੀ ਵੀ ਨਹੀਂ ਇੰਨੇ ਦੀ ਮਿਲਦੀ ਪੱਚੀ ਹਜ਼ਾਰ ਰੁਪਏ ਦੀ ਬਈ, ਪੰਜਾਹ ਹਜ਼ਾਰ ਰੁਪਏ ਦੀ ਖੀਰੀ ਵੱਛੀ ਮਿਲੂਗੀ, ਉਹਦੀ ਲੈਣੀ ਹੋਵੇ ਤਾਂ ਕਿੰਨੀ
ਬਿਲਕੁਲ ਹਨਾ ਬਾਈ। ਤੇ ਬੰਨ ਲੈਣ ਦੋ ਬਾਈ ਨੂੰ।
ਹੋ ਗਈ।
ਇਹਦਾ ਮੁੱਲ ਕੀਤਾ ਆਪਾਂ ਪੱਚੀ ਹਜ਼ਾਰ ਚ ਸੌ ਕਿਲੋਮੀਟਰ ਹਨਾ।
ਪੱਚੀ ਹਜ਼ਾਰ ਤੇ ਸੌ ਕਿਲੋਮੀਟਰ ਪਹੁੰਚ ਹੀ ਹੋਣੀ ਆ ਬਾਈ, ਵਿੱਚੋਂ ਕੋਈ ਇਹਦੇ ਮਾਨਤਾ ਨਹੀਂਗਾ ਕਿਸੇ ਪਸ਼ੂ 'ਚ ਵੀ, ਰੇਟ ਉਹਨੇ ਕੀ ਆ ਤੇ ਉਹਨੇ ਦੀਆਂ ਹੀ ਵੇਚਣੀਆਂ ਬਾਈ।
ਬਸ ਠੀਕ।
ਕੋਈ ਵੀਰ ਭਰਾ ਆਦੀ ਬਾਈ ਜਿਹਨੇ ਲੈਣੀ ਉਹ ਫੋਨ ਲਾ ਲਵੇ ਆਪਾਂ ਨੂੰ ਬਾਈ ਤੇ ਭੇਜ ਦਾਂਗੇ ਆਪਾਂ।
ਲੱਖੇ ਜਿਹੜਾ ਥਣ ਦੱਸਿਆ ਵੀ ਉਹ ਕਿੰਨਾ ਕੁ ਘੱਟ ਦੁੱਧ ਆਉਂਦਾ ਉਹ ਚ ਹੀ?
ਅੰਦਰ ਦੋ ਗਲਾਸਾਂ ਦੁੱਧ ਦੀਆਂ ਵਧੀਆ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂਗਾ। ਤੇ ਬਾਕੀ ਆਪਾਂ ਹੁਣ ਇਹਦੀ ਚਵਾਈ ਕਰਾਉਣੀ ਆ, ਆਪਾਂ ਵਿੱਚ ਦਿਖਾ ਦਾਂਗੇ।
ਠੀਕ ਆ ਬਾਈ, ਠੀਕ ਆ ਬਾਈ।
ਥਾਣ ਵਧੀਆ ਚੱਲਦਾ ਤੇ ਪਰ ਬਈ ਆਪਾਂ ਤਿਲ ਕਰਕੇ ਦੇਣੀ ਹੈ, ਤਿੱਲਾਂ 'ਚ ਹੀ ਦੇਣੀ ਹੈ। ਥਾਣ ਚੱਲਦਾ ਵਧੀਆ ਥਾਣਾ, ਦੋ ਢਾਈ ਗਲਾਸਾਂ ਦੁੱਧ ਦੀਆਂ ਵੀ ਆਉਂਦੀਆਂ, ਅਗਲਾ ਆਪਦਾ ਇਲਾਜ ਕਰਾ ਲੂਗਾ, ਸੈੱਟ ਹੋ ਜੂ।
ਲਓ ਵੀ ਆਪਾਂ ਇਹਦੀ ਹਨਾ ਚਵਾਈ ਕਰਕੇ ਦਿਖਾਵਾਂਗੇ ਕਰਮ ਵਾਲੀ ਦੀ। ਤੇ
ਨਿਆਣੇ ਨਿਊਣੇ ਦੀ ਵੀ ਲੋੜ ਹਰਿੰਦਰ ਕੋਈ, ਆਪਾਂ ਤਾਂ ਨਹੀਂ।
ਠੀਕ ਆ ਨਾ ਬਾਈ, ਉਹ ਤਿਆਰੀ ਬੜੀ ਸੋਹਣੀ ਹੈ ਯਾਰ ਹਨਾ, ਹਨਾ ਬਹੁਤ ਬਣ ਕੇ ਸੂਈ ਹੈ ਜੇ ਆਪਾਂ ਕਹਿ ਦਈਏ ਕਿ ਨਹੀਂ।
ਹਾਂਜੀ ਬਹੁਤ ਜ਼ਿਆਦੇ ਬਈ ਯਾਰ, ਇੰਨੀ ਇਹ ਤੋਂ ਆਪਾਂ ਨੂੰ ਉਮੀਦ ਨਹੀਂ। ਤੇ ਬਾਕੀ ਚਵਾਈ ਯਾਰ ਇਹ ਆ ਵੀ ਲੱਖ ਰੁਪਈਏ ਵਾਲੀ ਗਾਂ ਨੂੰ ਨਹੀਂ ਲੱਗੀ ਹੁੰਦੀ ਬਈ।
ਹਾਂ ਆਹ ਦੇਖੋ ਹਨਾ, ਤੇਰਾ ਮੈਂ ਤਾਂ ਚਾਰੇ ਮਾਰਦੀ।
ਬਾਕੀ ਅੰਦਰ ਕਿਸੇ ਵੀ ਥਾਂ 'ਤੇ ਕੋਈ ਵੀ ਭੂਰ ਛਿੱਟਾ ਹੋਵੇ ਆਪਣੇ ਬਈ ਫੁੱਲ ਗਾਰੰਟੀ ਆ, ਭੂਰ ਛਿੱਟਾ ਨਹੀਂਗਾ ਬਈ ਇੱਕ ਪਰਸੈਂਟ ਵੀ, ਬੌਲਾ ਕਰਕੇ ਆ ਬਈ। ਆ ਵਿਖਾ ਦੇ ਕੱਲੇ ਕੱਲੇ ਥਾਂ ਤੇ ਇੱਕ ਪਰਸੈਂਟ ਵੀ ਕਿਸੇ ਭੂਰ ਥਾਂ ਛਿੱਟਾ ਹੋਵੇ, ਕੋਈ ਵੱਧ ਘੱਟ ਥਾਂ ਹੋਵੇ, ਗਾਂ ਫਰੀ ਆ ਬਈ।
ਹਾਂ
ਇੱਕ ਦਿਨ ਤੋਂ ਵੱਧ ਦਾ ਸੂਆ ਹੋਵੇ, ਗਾਂ ਫਰੀ ਆ ਬਈ, ਕੋਈ ਵੀਰ ਭਰਾ ਦਾ ਡਾਕਟਰ ਨਾਲ ਲਿਆਵੇ। ਬੌਲਾ ਕਰਕੇ ਅੰਦਰ ਬੌਲਾ ਸੰਘਰਾ ਹੁੰਦਾ ਨਾ।
ਹਾਂ ਮਾੜਾ ਜਿਹਾ ਮੈਂ ਤਾਂ ਕਹਿੰਦਾ ਨਿਆਣਾ ਪਾਈ ਦੇ ਲੱਖੇ।
ਨਹੀਂ ਯਾਰ ਲੋੜ ਹੀ ਨਹੀਂ ਯਾਰ, ਆਈ ਚੋਈ ਆ ਦੋ ਟਾਈਮ। ਸੁਬਾਹ ਜਦੋਂ ਸੁਬਾਹ ਸੂਈ ਆ ਉਦੋਂ ਦੋ ਢਾਈ ਕਿਲੋ ਬੋਲਾ ਕੱਢਤਾ ਸੀਗਾ, ਹੱਥ ਨੇ ਫੇਰ ਸਾਢੇ ਪੰਜ ਪੰਜ ਕਿਲੋ ਕੱਢਿਆ ਬਈ।
ਬਾਕੀ ਜੇ ਜੇ ਜਿਹਾ ਥਾਣਾ ਹੋਏ ਜੀ ਇਹਨੂੰ ਉਹ ਹਨਾ
ਚਵਾਈ। ਹਾਂ ਬਈ, ਨਾ ਹਰਿੰਦਰ ਪਸ਼ੂਆਂ ਨੂੰ ਮਾਰੇ ਵੀ ਸਿੰਗ ਆ, ਅਗਲਾ ਕਹਿੰਦਾ ਵੀ ਸਿੰਗ ਆ, ਨਾ ਬੰਦੇ ਨੂੰ ਕਿਸੇ ਨੂੰ ਵੀ ਕੁਛ ਕਵੇ ਯਾਰ।
ਹੁਣ ਸਹੀ ਹੋ ਗਿਆ ਧਾਰ ਦਾ ਹਨਾ।
ਹਾਂਜੀ, ਜਿਵੇਂ ਜਿਵੇਂ ਇਹਨੇ ਹਰਿੰਦਰ ਖਾਲੀ ਹੋ ਜਾਣਾ, ਸਾਫ਼ ਹੋ ਗਏ ਨੇ, ਹੋਰ ਚੰਗੀ ਬਣੀ ਤੁਰੀ ਜਾਣਾ ਥੱਲੋਂ। ਕਈ ਬੰਦੇ ਹੁੰਦੇ ਆ ਹਰਿੰਦਰ ਸਵਾ ਕੇ ਉਵੇਂ ਠੱਲੀ ਰੱਖਦੇ ਵੀ ਬੋਲੇ ਜੀ ਵਿਕ ਜਾਣੀ ਆ, ਪਰ ਉਹਨਾਂ ਨੂੰ ਇਹ ਗੱਲ ਨਹੀਂ ਪਤਾ ਪਸ਼ੂ ਦਾ ਨੁਕਸਾਨ ਹੁੰਦਾ ਨਾ ਵਿਕਦਾ ਹਨਾ ਬਈ।
ਕੱਢੀ ਚੱਲੋ ਇਹਦਾ ਯਾਰ।
ਹਾਂ, ਕਈ ਉਵੇਂ ਮਿੰਟਾਂ ਦੇ ਧਾਰਾਂ ਦੋ ਦੋ ਮਾਰ ਦਿੰਦੇ ਆ ਹਰਿੰਦਰ, ਉਹਦਾ ਵੀ ਫਿਰ ਇੱਥੇ ਆਪਾਂ ਵਿਹਲੀ ਕਰਦੇ ਆ ਲਾ ਕੇ ਸ਼ਾਮ ਨੂੰ ਉਹਦੀ ਚੋਗੇ ਲਿਆਣੀ, ਚੋਗੇ ਲੈ ਧਾਰਾਂ ਮਾਰ ਕੇ ਲਿਆਣੀ, ਧਾਰਾਂ ਮਾਰ ਕੇ ਲੈ ਜੀ। ਇਹ ਪਸ਼ੂ ਔਖਾ ਹੁੰਦਾ ਰਹਿੰਦਾ ਹਰਿੰਦਰ ਯਾਰ, ਫਾਇਦਾ ਨਹੀਂ ਕੋਈ, ਨੁਕਸਾਨ ਤਾਂ ਆਪਦਾ ਹੀ ਆ ਬਈ। ਬਾਕੀ ਜਿਹੜੀਆਂ ਉਹ ਆ ਹਰਿੰਦਰ ਹਿਮਾਚਲ ਹਿਮੂਚਲ ਵਾਲੀਆਂ ਸੱਜਣਾ ਲੋਕੀ ਤੀਹ ਤੀਹ ਪੈਂਤੀ ਪੈਂਤੀ ਹਜ਼ਾਰ ਦੀਆਂ ਜਨਾਂ ਦੇ ਸੂਣ ਵਾਲੀਆਂ ਵੇਚੀ ਜਾਂਦੇ ਆ ਬਈ, ਉਹ ਕੀ ਫਿਰ ਜਾ ਕੇ ਮਰ ਜਾਂਦੀਆਂ ਉਹਨਾਂ ਨਾਲ ਬਈ। ਆਹ ਆਪਦੀ ਪੰਜਾਬ ਵਾਲੀ ਨਸਲ ਤੇ ਬਈ ਪੈਸੇ ਲਾਏ ਚੰਗੇ ਹਨਾ, ਨਾਲੇ ਦੁੱਧ ਬਈ ਮੱਝਾਂ ਵਰਗਾ ਤੇ ਨਾਲੇ ਕੋਈ ਲਾਂਭਾ ਨੀਗਾ, ਵਧੀਆ ਚੰਗਾ ਦੁੱਧ ਹੋਊਗਾ, ਨਾ ਗਰਮੀ ਮੰਨਦਾ ਨਾ ਠੰਡ ਮੰਨਦਾ। ਬਾਕੀ ਅੰਦਰ ਕਿਸੇ ਸਮਝ ਜਾ ਕੇ ਤੈਨੂੰ ਪਤਾ ਅਗਲੇ ਨੇ ਛੱਡਣਾ ਹੀ ਨਹੀਂ ਬਈ।
ਹੂੰ ਮੁੱਲ ਕੁਛ ਵੀ ਨਹੀਂ ਗਾ ਕਿ ਨਹੀਂ।
ਹਾਂਜੀ ਬਈ,
ਬਾਕੀ ਹੁਣ ਮੌਸਮ ਉਹੋ ਜਿਹਾ ਆ ਗਿਆ ਲੱਖੇ ਜਿੰਨਾ ਆਈ।
ਮਾਮੇ ਦੋ ਥਣ ਮੂਹਰਲੇ ਕਰ ਲਿਆ ਕਰ ਜਮਾਂ, ਇੱਕੋ ਥਣ ਹੀ ਨਿਚੋੜਿਆ ਕਰ, ਸੱਜੇ ਰਗਾਂ ਵੱਜ ਹੋ ਹੋਇਆ ਦੋਵੇਂ ਮੂਹਰਲੇ ਨਹੀਂ ਕਰ ਲਾ ਜਵਾਈ।
ਲੱਖੇ ਕਿੰਨਾ ਬੋਲਾ ਇਸ ਲਈ ਜਿਹੜਾ ਆਪਾਂ ਚਵਾਵਾਂਗੇ ਬਈ?
ਹਰਿੰਦਰ ਬਾਰਾਂ ਕਿਲੋ ਬੋਲਾ ਇੱਕ ਦਿਨ ਦੀ ਸੂਈ ਥੱਲੇ ਆ, ਤੇ ਕੋਈ ਵੀਰ ਭਰਾ ਆਪਾਂ ਨੂੰ ਬਿਆਨਾ ਦੇ ਦੇਵੇ ਦਸ ਹਜ਼ਾਰ ਰੁਪਈਆ ਆਪਾਂ ਬਈ ਪੰਦਰਾਂ ਸੋਲਾਂ ਕਿਲੋ ਦੁੱਧ ਇਹਦਾ ਤਿੰਨਾਂ ਚਾਰਾਂ ਦਿਨਾਂ ਦੀ ਚਵਾ ਦਾਂਗੇ, ਬਾਹਲੇ ਦਿਨ ਨਹੀਂ ਕਹਿੰਦੇ ਆਪਾਂ। ਸਹੀ ਹੈ ਨਾ ਬਈ? ਕਿਉਂਕਿ ਅੰਦਰ ਜੇ ਇਹਨੇ ਦੁੱਧ ਘੱਟ ਦਾ ਅਗਲੇ ਨੇ ਆਪਾਂ ਨੂੰ ਲਾਂਭਾ ਦੇ ਦੇਣਾ, ਜੇ ਵੀਹ ਕਿਲੋ ਜਾਵੜੀ ਆਪ ਨੂੰ ਕਹਿੰਦੇ ਸ਼ਾਬਾਸ਼ ਇੱਥੇ ਦੇਣ ਆਉਣਾ ਨਹੀਂ, ਤੈਨੂੰ ਪਤਾ ਹੀ ਹੈ ਲੋਕਾਂ ਦਾ।
ਸ਼ਾਬਾਸ਼ ਨਹੀਂ ਦੇਣੀ। ਬਾਕੀ ਚਵਾਈ ਜੂਈ ਦੇਖੋ ਤੁਸੀਂ ਹਨਾ ਕਰਮ ਵਾਲੀ ਨੂੰ ਕਿ ਨਹੀਂ।
ਜਵਾਈ ਵੇਖ ਲੈ ਕਿੰਨੀ ਮੋਟੀ ਅੰਦਰ ਬਈ, ਕਿੰਨਾ ਟਾਈਮ ਹੋਇਆ ਕਿਤੇ ਆਪਾਂ ਨੂੰ ਬੈਠੇ ਨੂੰ ਨਾ। ਇਹਦੀ ਨਿੱਪਲ ਜੀ ਚੱਕ ਲਿਆਵਾਂ ਯਾਰ, ਵਧੂਗਾ।
ਲੱਖੇ ਕਿੰਨਾ ਦੁੱਧ ਸਹੀ ਥੱਲੇ ਬਾਈ ਜਿਹੜਾ ਬੋਲਾ ਤਿਆਰ ਆ?
ਇਹ ਥੱਲੇ ਬੌਲਾ ਬਈ ਹਰਿੰਦਰ ਇੱਕ ਦਿਨ ਦੀ ਸੂਈ ਥੱਲੇ ਬਾਰਾਂ ਕਿਲੋ ਬਈ ਕੰਡੇ ਵਾਲਾ।
ਠੀਕ ਆ ਨਾ ਬਈ। ਮੁੱਲ ਇਹਦਾ ਪਾ ਕੀਤਾ ਸੀ, ਮੁੱਲ ਇਹਦਾ ਕੀਤਾ ਆਪਾਂ?
ਹਾਂਜੀ, ਤੇ ਬਾਕੀ ਹਜੇ ਜਮਾਂ ਖਾਲੀ ਨਹੀਂ ਕੀਤੀ ਬਈ, ਨਾ ਕਰਨੀ ਹਜੇ ਇੱਕ ਅੱਧਾ ਦਿਨ ਚੱਲ ਵੀ ਵਿੱਚ ਮਾੜਾ ਮੋਟਾ ਛੱਡਾਂਗੇ।
ਹਾਂ
ਤੇ ਮੁੱਲ ਦਾ ਛਿਆਲੀ ਹਜ਼ਾਰ ਤੇ ਸੌ ਕਿਲੋਮੀਟਰ ਪਹੁੰਚ, ਜੇ ਨਹੀਂ ਕਿਸੇ ਨੇ ਪਹੁੰਚ ਕਰਾਉਣੀ ਬਈ ਤਰਤਾਲੀ ਹਜ਼ਾਰ ਰੁਪਏ ਦੀ ਹਾਂ ਨਾ ਹੀ ਦੇਣੀ ਆ, ਵਿੱਚੋਂ ਇੱਕ ਸੌ ਰੁਪਿਆ ਛੋਟ ਕਰਨੀ ਆ ਮਰਜ਼ੀ ਨਾਲ ਆਪਦੀ।
ਬਾਕੀ ਇਹਨਾਂ ਦਾ ਦੁੱਧ ਬਹੁਤ ਚੰਗਾ ਹੋਣਾ, ਮੱਝਾਂ ਵਰਗਾ ਦੁੱਧ ਹੋਣਾ। ਜਿਹੜੇ ਬੰਦੇ ਨੇ ਮੱਝ ਦੇ ਡੇਢ ਲੱਖ ਰੁਪਏ ਲਾਉਣਾ, ਉਹ ਇਹ ਤੇ ਲਾ ਦੇਵੇ ਪੰਤਾਲੀ ਛਿਆਲੀ ਹਜ਼ਾਰ ਰੁਪਿਆ ਤੇ ਮੌਜ ਕਰੂ ਅਗਲਾ ਬਈ।
ਬਿਲਕੁਲ ਹਨਾ ਵੀ।
ਬਾਕੀ ਸਿੰਗਾਂ ਸੁੰਗਾਂ ਦਾ ਕੋਈ ਬੱਟਾ ਨਹੀਂ ਕਿਹੜਾ ਮਾਰਦੀ ਅੰਦਰ, ਪਹਿਲਾਂ ਸਿੰਗਾਂ ਵਾਲੀਆਂ ਹੀ ਗਾਵਾਂ ਹੁੰਦੀਆਂ, ਇਹਦਾ ਲੋਕਾਂ ਦੀ ਹੁਣ ਭੀੜ ਹੈ।
ਹਾਂ,
ਨਾ ਨਾ ਬਸ ਕਰ ਮੰਮੀ, ਬਾਹਲਾ ਨਾ ਹੋ ਕਰ ਖਾਲੀ। ਬਾਈ ਯਾਰ ਕੈਸ਼ੀਆਂ ਗੋਲਸ਼ੀਆਂ ਘਾਟ ਜਾਂਦਾ ਅੰਦਰ ਸੱਜਣ।
ਨਹੀਂ ਨਹੀਂ, ਆਵਾਜ਼ ਕਈ ਵਾਰੀ ਜਾਨਵਰ ਹੁੰਦਾ ਏ ਲਾ ਬਾਹਲਾ ਕੜਾ ਤਾਂ ਸ਼ਾਮ ਨੂੰ ਜਲਦੀ ਚੋ ਦਿਓ ਕਿ ਨਹੀਂ?
ਹਾਂ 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 ਬਈ।
ਜਾਂਦੇ ਜਾਂਦੇ ਹਨਾ ਆਪਣੇ ਫਾਰਮ ਦੀ ਲੋਕੇਸ਼ਨ ਬੋਲ ਕੇ ਮੋਬਾਈਲ ਨੰਬਰ ਬੋਲ ਦਿਓ ਬਾਈ।
ਆਪਣੇ ਫਾਰਮ ਦੀ ਲੋਕੇਸ਼ਨ ਹੈ ਪਿੰਡ ਕੋਟ ਕਰੋੜ ਖੁਰਦ, ਜ਼ਿਲ੍ਹਾ ਫਿਰੋਜ਼ਪੁਰ, ਫੋਨ ਨੰਬਰ ਉਨਾਸੀ ਸੱਤ ਸੌ ਤੀਹ ਸੱਤਰ ਅੱਠ ਸੌ ਤਰਾਨਵੇਂ। ਤੇ ਬਾਕੀ ਬਾਈ ਕਿਸੇ ਵੀਰ ਭਰਾ ਨੇ ਗਾਂ ਕੋਈ ਵੀ ਮੰਗਾਉਣੀ ਆਨਲਾਈਨ ਵੀਰ ਭਰਾ ਮੰਗਾਉਂਦਾ, ਪਹਿਲਾਂ ਬਾਈ ਖਾਤੇ ਪੈਸੇ ਆਉਣਗੇ, ਜਾਣੀ ਨਹੀਂ, ਆਵਦੀ ਆ ਕੇ ਲੈ ਜਾਓ, ਇੱਥੇ ਪੈਸੇ ਦੇ ਕੇ ਲੈ ਜਾਓ, ਤੁਹਾਨੂੰ ਉਸੇ ਹੱਥ 'ਚ ਬਹਾ ਦਾਂਗੇ। ਧੰਨਵਾਦ ਬਾਈ।
ਬਿਲਕੁਲ ਹਨਾ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹੋਰ ਕੋਈ ਵੀ ਜਾਣਕਾਰੀ ਲੈਣੀ ਹੈ, ਉਹ ਤਸੱਲੀ ਪਰਖ ਕਰਨੀ ਹੈ, ਉਹ ਬਾਈ ਲੱਖੇ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ, ਲਾ ਲਿਓ ਬਾਈ ਨੂੰ ਫੋਨ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਦਾਂ ਦੇ ਰੇਟ ਵਾਲੀਆਂ ਬਾਈ ਦੇ ਫਾਰਮ ਤੇ ਹਮੇਸ਼ਾ ਹੀ ਤੁਹਾਨੂੰ ਇਦਾਂ ਦੀਆਂ ਗਾਈਆਂ ਮਿਲਦੀਆਂ ਰਹਿੰਦੀਆਂ। ਬਾਕੀ ਇਹ ਬੰਦੇ ਦਾ ਵੀ ਇਹ ਅਸੂਲ ਆ, ਇਹ ਕਹਿੰਦਾ ਵੀ ਬਾਈ ਮੈਂ ਜਾਨਵਰ ਚਵਾ ਕੇ ਦੇਣਾ ਹੈ, ਕਿਉਂਕਿ ਤੁਸੀਂ ਵੀ ਜਦੋਂ ਜਾਨਵਰ ਲੱਖੇ ਪੈਂਦਾ ਏ ਘੱਟ ਰੇਟ ਲਾ, ਅਗਲੇ ਨੂੰ ਕਾਹਲੀ ਹੋ ਜਾਂਦੀ ਵੀ ਕੋਈ ਹੋਰ ਬੰਦਾ ਨਾ ਲੈ ਲੇ ਮੇਰੇ ਤੋਂ ਮੂਹਰੋਂ, ਕਿ ਨਹੀਂ?
ਹੂੰ ਸਹੀ ਗੱਲ ਆ ਬਈ।
ਕਿ ਨਹੀਂ? ਤੁਸੀਂ ਆਪਦੀ ਪੂਰੀ ਤਸੱਲੀ ਕਰਕੇ ਇੱਥੋਂ ਜਾਨਵਰ ਲੈ ਕੇ ਜਾਓ, ਫਿਰ ਨਾ ਤਾਂ ਤੈਨੂੰ ਕੋਈ ਉਹਦੇ 'ਚ ਪਰੇਸ਼ਾਨੀ ਆਵੇ ਨਾ ਖਰੀਦਣ ਵਾਲੇ ਨੂੰ, ਸਮਝ ਗਏ ਨਾ?
ਹਾਂਜੀ ਹਾਂਜੀ, ਸਹੀ ਗੱਲ ਆ ਬਈ।
ਜਦੋਂ ਹੁਣ ਰੇਟ ਘੱਟ ਆ ਉਦੋਂ ਤਾਂ ਅਗਲੇ ਨੂੰ ਐ ਲੱਗਦਾ ਵੀ ਕੋਈ ਬੰਦਾ ਹੋਰ ਲੈ ਨਾ ਲਵੇ ਮੇਰੇ ਤੋਂ ਮੂਹਰੇ ਆ ਕੇ, ਅਗਲਾ ਸਿੱਧਾ ਹੀ ਛੱਡਦਾ, ਅਗਲਾ ਕਹਿੰਦਾ ਬਾਈ ਮੈਨੂੰ ਦੇ ਦੇ, ਹਨਾ?
ਹਾਂ
ਪਰ ਜੇ ਜਾਨਵਰ 'ਚ ਉੱਨੀ ਇੱਕੀ ਨਿਕਲਦੀ ਆ, ਫਿਰ ਤੁਸੀਂ ਵੀ ਦੁਖੀ ਹੁੰਦੇ, ਇਹਨੂੰ ਵੀ ਦੁਖੀ ਕਰਦੇ, ਹਨਾ?
ਹਾਂ, ਸਹੀ ਗੱਲ। ਹੂੰ ਸਹੀ ਗੱਲ ਆ ਬਈ। ਹਾਂਜੀ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਉਂਦੇ ਵੱਸਦੇ ਰਹੋ ਜੀ, ਧੰਨਵਾਦ।